ਹਾਂਜੀ, ਤੇ ਆਪਾਂ ਜਿਹੜਾ ਆਪਣੇ ਕਸਟਮਰ ਦਾ ਸੂਟ ਰੈਡੀ ਕਰਵਾ ਲਿਆ ਸੀਗਾ। ਪ੍ਰੀਵੀਅਸ ਵੀਡੀਓ ਦੇ ਵਿੱਚ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ, ਜਿਹਦੇ 'ਚ ਆਪਾਂ ਬਹੁਤ ਸੋਹਣਾ ਜਿਹੜਾ ਐਮਬ੍ਰੋਇਡਰੀ ਵਾਲਾ ਸੂਟ ਹੈ ਜਿਹੜਾ ਉਹ ਡਿਜ਼ਾਈਨ ਕੀਤਾ ਸੀਗਾ। ਸੋ ਇਹਦੀ ਆਪਾਂ ਸਟਿਚਿੰਗ ਵੀ ਕਰਵਾਈ ਹੈਗੀ। ਸੋ ਇਹ ਤਾਂ ਐਕਸਟਰਾ ਕੱਪੜਾ ਸੀਗਾ ਤੇ ਇਹਦੀ ਜਿਹੜੀ ਮਤਲਬ ਬਾਟਮ ਹੈ ਉਹ ਮਤਲਬ ਬਾਹਲੀ ਨਾ ਬਾਹਲੀ ਭਾਰੀ ਹੈ ਤੇ ਨਾ ਹੀ ਬਾਹਲੀ ਜਿਹੜੀ ਹਲਕੀ ਰਖਵਾਈ ਆਪਾਂ ਸਾਈਜ਼ ਦੇ ਅਕੋਰਡਿੰਗ। ਤੇ ਇਹਦੇ ਜਿਹੜੇ ਪੌਂਚੇ ਵੀ ਆਪਾਂ ਸਿੰਪਲ ਹੀ ਰਖਵਾਏ ਹੋਏ ਹੈਗੇ, ਬਟ ਸੂਟ ਤੇ ਬਹੁਤ ਸਫਾਈ ਆਈ ਹੈ, ਸੋਹਣਾ ਸਟਿਚ ਕੀਤਾ, ਸਿੰਪਲ ਤੇ ਸੋਬਰ ਜਿਹਾ। ਤੇ ਇਹਦੀ ਜਿਹੜੀ ਸ਼ਰਟ ਵੀ ਮੈਂ ਤੁਹਾਨੂੰ ਦਿਖਾਉਣੀ ਖਿਲਾਰ ਕੇ। ਤੇ ਫਸਟ ਆਫ ਆਲ ਤੁਸੀਂ ਇਹਦਾ ਨੈਕ ਲਾਈਨ ਦੇਖੋ, ਬੜਾ ਸੋਹਣਾ ਸਿੰਪਲ ਗੋਲ ਨੈਕ ਤੇ ਇਹਦੇ ਆਲੇ ਦੁਆਲੇ ਬਹੁਤ ਸੋਹਣੀ ਜਿਹੜੀ ਲੇਸ ਦੀ ਬਾਊਂਡਰੀ ਬਣੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਲੈਸ ਮਤਲਬ ਕਲਰ ਜਿਹੜਾ ਮਹਿਰੂਨ ਕਲਰ ਇੰਨਾ ਜ਼ਿਆਦਾ ਠਾ ਦੇ ਰਿਹਾ ਨਾ ਸੂਟ ਤੇ, ਬੜਾ ਸੋਹਣਾ ਲੱਗ ਰਿਹਾ ਹੈਗਾ। ਤੇ ਹੁਣ ਮੈਂ ਤੁਹਾਨੂੰ ਇਹ ਪੂਰਾ ਸੂਟ ਜਿਹੜਾ ਖਿਲਾਰ ਕੇ ਦਿਖਾਉਣੀ ਹੈਗੀ। ਹਾਂਜੀ, ਤੇ ਆਹ ਸੀਗਾ ਇਹਦੇ ਘੇਰੇ ਤੇ ਵਰਕ। ਤੇ ਦੇਖੋ ਤੁਸੀਂ, ਸਫਾਈ ਨਾਲ ਬਹੁਤ ਸੋਹਣਾ ਤਿਆਰ ਕੀਤਾ, ਸਟਿਚਿੰਗ ਵੀ ਇਹਦੀ ਬਹੁਤ ਅੱਛੀ ਹੋਈ ਹੈ। ਸੋ ਇਹਦੇ ਚਾਕਾਂ ਤੇ ਜਿਹੜੇ ਆਪਾਂ ਲੇਸ ਲਗਾ ਦਿੱਤੀ ਸੀਗੀ। ਕਲਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ, ਸਫਾਈ ਜਿਹੀ ਨਾਲ ਵਰਕ ਕੀਤਾ ਗਿਆ, ਸਟਿਚਿੰਗ ਵੀ ਬਹੁਤ ਸੋਹਣੀ ਹੋਈ ਹੈ। ਤੁਸੀਂ ਜਿਹੜੇ ਆਪਣੇ ਮਰਜ਼ੀ ਦੇ ਅਕੋਰਡਿੰਗ ਜਿਹੜੇ ਨੀਚੇ ਕੱਟ ਵਰਕ ਬਣੇ ਹੋਏ ਹੈਗੇ, ਸੋ ਇੱਥੇ ਤੁਸੀਂ ਇਹਦੀ ਕਟਿੰਗ ਵੀ ਕਰਵਾ ਸਕਦੇ ਹੋਗੇ, ਬਟ ਅਸੀਂ ਕਟਿੰਗ ਨਹੀਂ ਕਰਵਾਈ, ਅਸੀਂ ਤਰਪਾਈ ਕਰਾਈ ਹੈ ਜਸਟ ਨੀਚੇ। ਸੋ ਇਹ ਅੱਡੋ ਅੱਡ ਚੋਇਸ ਹੁੰਦੀ ਹੈ, ਬਟ ਮੇਬੀ ਮਤਲਬ ਜਿਹੜੇ ਸਿਆਣੇ ਬੰਦੇ ਦੇ ਹੈ ਨਾ ਵੀ ਉਹਦੇ ਇੱਦਾਂ ਹੀ ਵਧੀਆ ਲੱਗਦਾ ਹੈਗਾ। ਉਹ ਕੱਟ ਵਰਕ ਜਿਹੜਾ ਆਪਾਂ ਜਦੋਂ ਕੱਟਦੇ ਹਾਂ, ਉਹ ਥੋੜ੍ਹਾ ਗਰਲਿਸ਼ ਲੁੱਕ ਜਿਹੀ ਵਾਲਾ ਹੋ ਜਾਂਦਾ, ਬਟ ਇਹ ਮੈਚੁਰ ਏਜ ਦਿਆਂ ਨੇ ਸੂਟ ਮਤਲਬ ਰੈਡੀ ਕਰਵਾਇਆ ਸੀਗਾ। ਸੋ ਤਾਂ ਕਰਕੇ ਆਪਾਂ ਜਿਹੜਾ ਕੱਟਿਆ ਨੀਗਾ, ਐਡ ਔਨ ਕੀਤਾ ਤਰਪਾਈ ਦੇ ਵਿੱਚ, ਠੀਕ ਹੈ। ਸੋ ਇਹਦੇ ਜਿਹੜੇ ਚਾਕਾਂ 'ਤੇ ਆਪਾਂ ਜਿਹੜੀ ਲੇਸ ਲਗਾਤੀ, ਠੀਕ ਹੈ। Then ਉਸ ਤੋਂ ਬਾਅਦ ਇਹਦੀ ਬਾਜ਼ੂ, ਜਿੰਨਾ ਕੁ ਆਪਾਂ ਉਹਨਾਂ ਨੇ ਸਾਈਜ਼ ਦੱਸਿਆ ਸੀਗਾ, ਸੋ ਉਹਦੇ ਅਕੋਰਡਿੰਗ ਇਹਦੀ ਬਾਜ਼ੂ 'ਤੇ ਐਮਬ੍ਰੋਇਡਰੀ ਥੋੜ੍ਹੀ ਜਿਹੀ ਜ਼ਿਆਦਾ ਹੀ ਕੀਤੀ ਸੀਗੀ ਅਤੇ ਉਹਦੇ ਅਕੋਰਡਿੰਗ ਵਧੀਆ ਹੋ ਗਿਆ, ਮਤਲਬ ਪੂਰਾ ਮਤਲਬ ਆ ਗਿਆ। ਸੋ ਇਹਦੀ ਬਾਜ਼ੂ ਵੀ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਹੈਗੀਆਂ। ਅਤੇ ਦੋਨੋਂ ਬਾਜ਼ੂ ਹੋ ਗਈਆਂ ਅਤੇ ਬਾਜ਼ੂ 'ਤੇ ਵੀ ਜਿਹੜੀ ਲੇਸ ਲੱਗ ਕੇ ਜਿਹੜੀ ਲੈਸ ਜਿਹੜੀ ਵੱਧ ਗਈ ਸੀ ਅਤੇ ਉਹ ਆਪਾਂ ਜਿਹੜੀ ਉੱਪਰ ਐਡਜਸਟ ਕਰਵਾਤੀ ਇਹਦੇ ਗਲੇ 'ਤੇ। ਸੋ ਦੇਖ ਹੀ ਸਕਦੇ ਹੋ ਤੁਸੀਂ ਕਿੱਡਾ ਸੋਹਣਾ ਬਣ ਗਿਆ ਸਫਾਈ ਦੇ ਨਾਲ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋ ਐਟ ਅ ਰੀਜ਼ਨੇਬਲ ਪ੍ਰਾਈਸ 'ਤੇ। ਅਤੇ ਦੇਖੋ ਤੁਸੀਂ ਕਿ ਸੂਟ ਰੈਡੀ, ਸਟਿਚਿੰਗ ਵੀ ਹੋ ਗਈ ਇਹਦੀ। ਅਤੇ ਹੁਣ ਆਪੇ ਕਰਾਂਗੇ ਕੋਰੀਅਰ। ਮੇਰੇ ਕੋਲ ਪੋਲੀਥੀਨ ਵਾਈਟ ਵਾਲੇ ਤਾਂ ਪਏ ਆ, ਦੂਸਰੇ ਵਾਲੇ ਕੱਲ੍ਹ ਆ ਜਾਣਗੇ। ਸੋ ਫਿਰ ਆਪਾਂ ਇਹਨਾਂ ਨੂੰ ਪੋਲੀਥੀਨ 'ਚ ਪਾਵਾਂਗੇ ਅਤੇ ਜਿਹੜਾ ਉਹਨਾਂ ਦਾ ਆਰਡਰ ਪਲੇਸ ਕਰਾਂਗੇ।
ਹਾਂਜੀ, ਤੇ ਆਪਾਂ ਜਿਹੜੇ ਆਹ ਵਾਲੇ ਤਿੰਨ ਸੂਟ ਰੈਡੀ ਕੀਤੇ ਸੀਗੇ, ਸੋ ਅੱਜ ਆਪਾਂ ਇਹ ਸੂਟ ਆ ਜਿਹੜੇ ਉਹ ਡਿਲੀਵਰ ਕਰਨੇ ਹੈਗੇ। ਸੋ ਇੱਕ ਇਹ ਵਾਲਾ ਸੀਗਾ, ਇਹਦੀ ਵੀਡੀਓ ਵੀ ਮੈਂ ਅਪਲੋਡ ਕੀਤੀ ਸੀ। Then ਇਹ ਵਾਲਾ ਤੇ ਇੱਕ ਇਹ ਵਾਲਾ, ਇਹ ਦੋਨੋਂ ਸੂਟ ਸੀਗੇ ਜਿਹੜੇ ਉਹ ਸਕੀਆਂ ਜਿਹੜੀਆਂ ਕੁੜਮਣੀਆਂ ਦੇ ਸੀ, ਮੈਂ ਵੀਡੀਓ ਵੀ ਅਪਲੋਡ ਕੀਤੀ ਸੀਗੀ। ਸੋ ਉਹਨਾਂ ਦੀ ਡਿਮਾਂਡ ਸੀਗੀ ਵੀ ਜਿਹੜਾ ਇੱਕ ਸੂਟ ਆ ਉਹ ਸਾਨੂੰ ਸਟਿਚ ਕਰਕੇ ਦਿੱਤਾ ਜਾਵੇ। ਸੋ ਇਹ ਆਪਾਂ ਜਮਾਂ ਸਿੰਪਲ ਤੇ ਸੋਬਰ ਆ ਜਿਹੜਾ ਉਹ ਸਟਿਚ ਕੀਤਾ ਹੋਇਆ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਇਹਦੀ ਬਾਟਮ ਵੀ ਜਮਾਂ ਹਲਕੀ ਜਿਹੀ ਲਾਈਟ ਵੇਟ ਬਣਾਈ ਹੋਈ ਹੈ। ਤੇ then ਇਹਦੀ ਜਿਹੜੀ ਸ਼ਰਟ ਹੈ, ਸ਼ਰਟ ਤੇ ਬਹੁਤ ਸੋਹਣੀ ਆਪਾਂ ਜਿਹੜੀ ਗਲੇ ਤੇ ਲੇਸ ਲਗਾਈ ਹੋਈ ਹੈ, ਤੁਸੀਂ ਦੇਖ ਹੀ ਰਹੇ ਹੋ। ਤੇ then ਇਹਦੇ ਤੇ ਆਪਾਂ ਜਿਹੜੇ ਇਹਦੇ ਘੇਰੇ ਤੇ, ਘੇਰਾ ਤਾਂ ਜਸਟ ਨਾਰਮਲੀ ਕੱਟ ਵਰਕ ਹੈ। Then ਇਹਦੇ ਚਾਕਾਂ ਤੇ ਆਪਾਂ ਬਹੁਤ ਸੋਹਣੀ ਲੈਸ ਲਗਾਈ ਹੋਈ ਹੈ। ਸਿਮਿਲਰਲੀ ਜਿਹੜੇ ਇਹਦੇ ਬਾਜ਼ੂ ਹੈ, ਉਹਦੇ ਤੇ ਵੀ ਆਪਾਂ ਲੈਸ ਲਗਾਈ ਹੈ। ਸੋ ਇਹ ਕਸਟਮਰ ਦੀ ਡਿਮਾਂਡ ਸੀਗੀ ਵੀ ਉਹਨਾਂ ਨੂੰ ਸੂਟ ਆ ਜਿਹੜਾ ਸਟਿਚਿੰਗ ਵੀ ਨਾਲ ਹੀ ਚਾਹੀਦੀ ਹੈ। ਸੋ ਇਹ ਆਪਾਂ ਸਟਿਚ ਵੀ ਕਰਵਾ ਕੇ ਦਿੱਤਾ ਤੇ ਇਹ ਵਾਲਾ ਸੂਟ ਆ ਜਿਹੜਾ ਉਹ ਅਨਸਟਿਚ ਹੈਗਾ। ਸੋ ਇੱਕ ਆਪਾਂ ਇਹ ਵਾਲਾ ਰੈਡੀ ਕੀਤਾ ਸੀਗਾ ਸੀ ਗ੍ਰੀਨ। ਸੋ ਇਹ ਵੀ ਬਹੁਤ ਜ਼ਿਆਦਾ ਮਤਲਬ ਟ੍ਰੈਂਡਿੰਗ 'ਚ ਜਿਹੜਾ ਡਿਜ਼ਾਈਨ ਹੈਗਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋਗੇ। Then ਮੈਂ ਜਿਹੜੇ ਪੋਲੀਥੀਨ ਵੀ ਅੱਜ ਅਰੇਂਜ ਕਰ ਲਏ ਸੀਗੇ, ਕਿਉਂਕਿ ਆਪਾਂ ਇਹ ਜਿਹੜੇ ਸੂਟ ਆ ਕੱਲ੍ਹ ਉਹ ਡਿਲੀਵਰ ਕਰਨੇ ਹੈਗੇ ਉਹਨਾਂ ਦੇ ਐਡਰੈਸ ਤੇ। ਤੇ ਇਹ ਜਿਹੜੇ ਸੂਟ ਆ ਆਪਣੇ, ਇਹ ਜਾ ਰਹੇ ਆ ਫਰੀਦਕੋਟ ਡਿਸਟ੍ਰਿਕਟ ਬਾਜਾਖਾਨਾ। ਸੋ ਆਪਾਂ ਉਹਨਾਂ ਦਾ ਐਡਰੈਸ ਵੀ ਮੈਂਸ਼ਨ ਕਰਾਂਗੇ। Then first one ਆਪਣਾ ਇਹ ਹੋ ਗਿਆ, then ਉਸ ਤੋਂ ਬਾਅਦ ਹੋ ਗਿਆ ਸੈਕਿੰਡ ਵਾਲਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੇ ਤੁਸੀਂ ਸਾਡੇ ਤੋਂ ਐਮਬ੍ਰੋਇਡਰੀ ਕਰਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ ਤੇ। ਸੋ ਇਹ ਹੋ ਗਿਆ ਆਪਣਾ ਥਰਡ ਸੂਟ। Then ਇਸ ਤੋਂ ਬਾਅਦ ਆਪਾਂ ਜਿਹੜਾ ਇੱਥੇ ਐਡਰੈਸ ਮੈਂਸ਼ਨ ਕਰਾਂਗੇ। ਕੱਲ੍ਹ ਇਹ ਜਿਹੜੇ ਸੂਟ ਆਪਾਂ ਡਿਲੀਵਰ ਕਰਾਂਗੇ, ਫਸਟ, ਸੈਕਿੰਡ ਤੇ then third. ਸੋ ਇਹ ਤਿੰਨੋਂ ਜਿਹੜੇ ਸੂਟ ਆਪਾਂ ਜਿਹੜੇ ਫਰੀਦਕੋਟ ਏਰੀਏ 'ਚ ਜਿਹੜਾ ਉਹ ਡਿਲੀਵਰ ਕਰਨੇ ਆ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ ਤੇ। ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਮੈਸੇਜ ਡ੍ਰੌਪ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਆ ਜਿਹੜਾ ਆਪਣੀ ਮਰਜ਼ੀ ਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋਗੇ। ਸੋ ਸਾਡੇ ਛੋਟੇ ਜਿਹੇ ਕਰੀਅਰ ਨੂੰ ਪਲੀਜ਼ ਸਪੋਰਟ ਕਰਿਓ, ਸਾਡੀਆਂ ਵੀਡੀਓਜ਼ ਨੂੰ ਅੱਗੇ ਸ਼ੇਅਰ ਕਰਿਓ, ਤਾਂ ਜੋ ਜਿਹੜੇ ਹਰੇਕ ਜਿਹੜੀ ਬੁਟੀਕ ਵਾਲੀ ਭੈਣ ਆ ਉਹ ਵੀ ਸਾਡੇ ਤੋਂ ਜਿਹੜਾ ਰੀਜ਼ਨੇਬਲ ਪ੍ਰਾਈਸ ਤੇ ਜਿਹੜੇ ਸੂਟ ਆ ਉਹ ਕਢਵਾ ਸਕੇ। ਸੋ ਇਸ ਤੋਂ ਇਲਾਵਾ ਜਿਹੜੀ ਫਰਦਰ ਇਨਕੁਆਇਰੀ ਲਈ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋਗੇ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਬੁਟੀਕ ਵਰਕ ਦੇ ਸੂਟ ਨਾਲ। ਸੋ ਤਦ ਤੱਕ ਦੇ ਲਈ ਰੱਬ।